ਲੰਘੇ ਦਿਨੀਂ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਭਾਰਤ ਅਤੇ Pakistan ਦੇ ਦਰਮਿਆਨ ਕਸ਼ੀਦਗੀ ਹੱਦੋਂ ਵੱਧ ਵੱਧ ਚੁੱਕੀ ਹੈ, ਬਹੁਤ ਜ਼ਿਆਦਾ ਸਥਿਤੀਆਂ ਖਰਾਬ ਹੋ ਚੁੱਕੀਆਂ ਨੇ ਤੇ ਲੰਘੀ ਰਾਤ ਫੇਰ ਉਸੇ ਤਰੀਕੇ ਦੇ ਹਾਲਾਤ ਰਹੇ ਨੇ। ਭਾਰਤ ਅਤੇ Pakistan ਦੋਹਾਂ ਮੁਲਕਾਂ ਦੇ ਦਰਮਿਆਨ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਰਿਪੋਰਟਾਂ ਹਾਸਲ ਹੋਈਆਂ ਨੇ ਕਿ ਭਾਰਤ ਦੇ ਵਿੱਚ ਜਿਹੜਾ ਕਈ ਹਮਲਿਆਂ ਨੂੰ ਲੈ ਕੇ India ਦਾ ਇਹ ਕਹਿਣਾ ਕਿ Pakistan ਨੇ ਭਾਰਤ ਦੇ ਉੱਤੇ ਹਮਲੇ ਕੀਤੇ ਨੇ ਤੇ ਤਿੰਨ ਜਗ੍ਹਾਵਾਂ ਦੇ ਉੱਤੇ ਤਾਂ ਹਮਲੇ ਦੀ ਪੁਖਤਗੀ ਦੇ ਨਾਲ ਜਿਹੜੀ ਪੁਸ਼ਟੀ ਵੀ ਹੋਈ ਆ ਤੇ ਵੀ Pakistan ਦੇ ਵੱਲੋਂ ਡਰੋਨ ਦਾਗੇ ਗਏ ਨੇ ਭਾਰਤ ਦੇ ਅੰਦਰ, ਜਿਹਨੂੰ ਕਿ ਭਾਰਤ ਨੇ ਕਾਮਯਾਬੀ ਦੇ ਨਾਲ ਉਹਨਾਂ ਡਰੋਨਾਂ ਨੂੰ ਰੋਕ ਲਿਆ ਹੈ। ਇਹ India ਦਾ ਕਹਿਣਾ। ਹੁਣ ਜਦੋਂ ਤੱਕ ਇਹ ਤੁਹਾਡੇ ਕੋਲ ਵੀਡੀਓ ਪਹੁੰਚਣੀ ਆ, ਉਦੋਂ ਕੁਝ ਸਮੇਂ ਬਾਅਦ ਭਾਰਤ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਭਾਰਤ ਦੀ ਐਕਸਟਰਨਲ ਅਫੇਅਰਸ ਮਿਨਿਸਟਰੀ ਵੱਲੋਂ ਕੀਤੀ ਜਾ ਸਕਦੀ ਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਇਸ ਸਭ ਜਿਹੜਾ ਜਿੰਨਾ ਵੀ ਇਹ ਕਨਫਲਿਕਟ ਆ ਪਿਛਲੇ ਕੁਝ ਕੁ ਦਿਨਾਂ ਤੋਂ, ਸਾਰੀ ਜਾਣਕਾਰੀ ਜਿਹੜੀ ਆ ਉਹ ਭਾਰਤ ਦਾ ਜਿਹੜਾ ਵਿਦੇਸ਼ ਮੰਤਰਾਲਾ ਆ ਉਹਦੇ ਵੱਲੋਂ ਦਿੱਤੀ ਜਾ ਰਹੀ ਆ। Pakistan ਦੇ ਵਿੱਚ ਸਾਰੀ ਜਾਣਕਾਰੀ ISPR, ਜਿਹੜਾ ਉਹਨਾਂ ਦੀ ਫੌਜ ਦਾ ਬੁਲਾਰਾ ਆ, ਅਦਾਰਾ ਜਿਹੜਾ ਬਣਾਇਆ ਹੋਇਆ ਉਹਨਾਂ ਨੇ, ਉਹਦੇ ਵੱਲੋਂ ਦਿੱਤੀ ਜਾ ਰਹੀ ਆ। ਸੋ ਇਸ ਸਮੇਂ ਜੇਕਰ ਆਪਾਂ ਵੇਖੀਏ ਕਿ ਸਥਿਤੀਆਂ ਕਿੱਥੇ ਖੜ੍ਹੀਆਂ ਨੇ, ਤੇ ਇੱਕ ਤਾਂ ਬਹੁਤ ਜ਼ਿਆਦਾ ਭੰਬਲ ਭੂਸਾ ਆ। ਅਕਸਰ ਵੈਸੇ ਜੰਗਾਂ ਯੁੱਧਾਂ ਦੇ ਵਿੱਚ ਹੁੰਦਾ ਵੀ ਇੱਦਾਂ ਆ, ਤੇ ਹੁਣ ਤੁਸੀਂ ਕਹਿ ਲਓ ਕਿ ਹੁਣ ਜਿੱਦਾਂ ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀਗਾ ਕਿ ਅਕਸਰ ਇਹ ਕਿਹਾ ਜਾਂਦਾ ਕਿ ਜੰਗਾਂ ਯੁੱਧਾਂ ਦੇ ਵਿੱਚ, ਵਾਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਭ ਤੋਂ ਪਹਿਲੀ ਕੈਜੁਅਲਿਟੀ ਹੁੰਦੀ ਆ, ਸਭ ਤੋਂ ਪਹਿਲੀ ਮੌਤ ਸੱਚ ਦੀ ਹੁੰਦੀ ਆ। ਤੇ ਉਸੇ ਤਰੀਕੇ ਦੀ ਸਾਨੂੰ ਸਥਿਤੀ ਹੁਣ ਨਜ਼ਰ ਆ ਰਹੀ ਆ ਕਿ ਹੁਣ ਤੁਸੀਂ ਇਹ ਕਹਿ ਲਓ ਕਿ ਦੋਹਾਂ ਮੁਲਕਾਂ ਦੇ ਦਰਮਿਆਨ India ਦੇ ਵਿੱਚ Pakistan ਦੀ ਕੋਈ ਮੀਡੀਆ ਦੀ ਖਬਰ ਨਹੀਂ ਆ ਰਹੀ। ਇਸੇ ਤਰੀਕੇ ਨਾਲ Pakistan ਦੇ ਵਿੱਚ ਇੰਡੀਅਨ ਮੀਡੀਆ ਦਾ ਕੋਈ ਵੀ ਚੈਨਲ ਨਹੀਂ ਜਾ ਰਿਹਾ। ਈਵਨ ਦੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਸਰੇ ਨੂੰ ਦੇਖਿਆ ਤਾਂ ਜਾ ਸਕਦਾ, ਪਰ ਇੱਕ ਵੱਡੇ ਲੈਵਲ ਤੇ ਕਹਿ ਲਓ ਕਿ ਬਹੁਤ ਘੱਟ ਦੋਹਾਂ ਮੁਲਕਾਂ ਦੇ ਜਿਹੜੇ ਆ ਨੈਰੇਟਿਵ ਜਾ ਰਹੇ ਨੇ। ਸੋ ਆਪੋ ਆਪਣੇ ਮੁਲਕਾਂ ਦੇ ਵਿੱਚ ਜਿਹੜੇ ਉਹ ਨੈਰੇਟਿਵ ਸਾਂਝੇ ਕੀਤੇ ਜਾ ਰਹੇ ਨੇ। India ਆਪਣੇ ਲੋਕਾਂ ਨੂੰ ਆਪਣੇ ਹਿਸਾਬ ਦੇ ਨਾਲ India ਦੇ ਵਿੱਚ ਗੱਲਾਂ ਚੱਲ ਰਹੀਆਂ ਨੇ, Pakistan ਦੇ ਅੰਦਰ Pakistan ਦੇ ਹਿਸਾਬ ਦੇ ਨਾਲ ਚੱਲ ਰਹੀਆਂ ਨੇ। ਤੇ ਤੁਸੀਂ ਯਕੀਨ ਕਰਿਓ, ਤੁਸੀਂ ਜੇਕਰ ਵੱਖਰੇ ਵੱਖਰੇ ਮੀਡੀਆ ਨੂੰ ਸੁਣੋਗੇ ਤਾਂ ਤੁਹਾਨੂੰ ਲੱਗਣਾ ਕਿ ਵੀ ਭਾਈ ਇਹ ਸ਼ਾਇਦ Pakistan ਕਿਸੇ ਹੋਰ ਮੁਲਕ ਨਾਲ ਲੜ ਰਿਹਾ ਤੇ India ਕਿਸੇ ਹੋਰ ਮੁਲਕ ਨਾਲ ਲੜ ਰਿਹਾ ਵੀ, ਕਿਉਂਕਿ ਇੱਦਾਂ ਲੱਗਦਾ ਕਿ ਉਹ ਵੀ ਉੱਥੇ ਜਿੱਤ ਦੇ ਜਸ਼ਨ ਮਨਾਈ ਜਾ ਰਹੇ ਨੇ ਤੇ India ਵਾਲੇ ਵੀ ਜਿੱਤ ਦੇ ਜਸ਼ਨ ਮਨਾਈ ਜਾ ਰਹੇ ਨੇ, ਸਮਝ ਨਹੀਂ ਆ ਰਹੀ। ਤੇ ਇੱਕ Pakistan ਨੇ ਤਾਂ ਇਹ ਉਹ ਤਾਂ ਜੇ ਉਹਨਾਂ ਤੇ ਕੋਈ ਹਮਲਾ ਹੁੰਦਾ ਤੇ ਉਹ ਕਹਿੰਦੇ ਸਾਡੇ ਤੇ Attack ਹੋਇਆ ਕੋਈ ਨਹੀਂ। ਜੇ India ਕਹਿੰਦਾ ਕਿ Pakistan ਨੇ ਭਾਰਤ ਦੇ ਉੱਤੇ ਹਮਲਾ ਕੀਤਾ ਤੇ Pakistan ਵਾਲੇ ਕਹਿੰਦੇ ਅਸੀਂ Attack ਕੀਤਾ ਕੋਈ ਨਹੀਂ। ਇਹ ਹੁਣ ਬੜਾ ਰੌਲਾ ਰੱਪਾ ਹੈ ਜੀ ਵੀ ਇਹਨੂੰ ਕਿੱਦਾਂ ਇਸ ਚੀਜ਼ ਨੂੰ ਦੇਖਿਆ ਜਾਵੇ, ਕਿਉਂਕਿ ਬੜੀ ਹੀ ਜਿਹੜੀ ਸਥਿਤੀ ਇੱਦਾਂ ਦੀ ਆ। ਹੁਣ ਦੇਖੋ ਤੁਸੀਂ, India ਨੇ ਓਬਵੀਅਸਲੀ ਤੁਸੀਂ ਜਾਣਦੇ ਹੋ ਇੱਕ ਮੰਦਭਾਗਾ, ਬਹੁਤ ਹੀ ਮੰਦਭਾਗਾ ਜਿਹੜਾ ਇਹ ਦਹਿਸ਼ਤਗਰਦੀ ਦੀ ਘਟਨਾ ਸੀਗੀ Pahalgam ਦੇ ਵਿੱਚ, ਜਿੱਥੇ ਸੈਲਾਨੀਆਂ ਨੂੰ, ਨਿਰਦੋਸ਼ ਲੋਕਾਂ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਜਿਹੜਾ ਭਾਰਤ ਜਵਾਬ ਦਿੰਦਾ 12-13 ਦਿਨਾਂ ਦੇ ਬਾਅਦ Pakistan ਨੂੰ ਤੇ Attack ਕੀਤਾ ਜਾਂਦਾ Pakistan ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ। ਭਾਰਤ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਅਸੀਂ ਜਿਹੜਾ Pakistan ਦੇ ਨੌ ਇਲਾਕਿਆਂ ਦੇ ਉੱਤੇ, ਨੌ ਟਿਕਾਣਿਆਂ ਦੇ ਉੱਤੇ ਜਿਹੜੇ ਦਹਿਸ਼ਤਗਰਦ ਕੈਂਪ ਸੀਗੇ, ਉਹਨਾਂ ਦੇ ਉੱਤੇ ਅਸੀਂ ਹਮਲਾ ਕੀਤਾ। ਸਰਬ ਪਾਰਟੀ ਮੀਟਿੰਗ ਦੇ ਵਿੱਚ ਰਾਜਨਾਥ Singh ਇਹ ਕਹਿੰਦੇ, ਜਿਹੜਾ ਸੋਰਸਸ ਦੇ ਹਵਾਲੇ ਨਾਲ ਮੀਡੀਆ ਦੇ ਵਿੱਚ ਰਿਪੋਰਟ ਹੋਇਆ ਕਿ ਘੱਟੋ ਘੱਟ 100 ਦਹਿਸ਼ਤਗਰਦ ਅਸੀਂ Pakistan ਦੇ ਵਿੱਚ ਉਸ ਹਮਲੇ ਦੇ ਵਿੱਚ ਮਾਰਿਆ।
ਅੱਛਾ, ਤੇ Pakistan ਵਾਲੇ ਇਸ ਚੀਜ਼ ਨੂੰ ਕਰਦੇ ਆ ਡਿਨਾਈ। ਉਹਨਾਂ ਦਾ ਇਹ ਕਹਿਣਾ ਕਿ ਨਹੀਂ, ਇਹ ਕੋਈ ਦਹਿਸ਼ਤਗਰਦਾਂ ਨੂੰ ਨਹੀਂ ਮਾਰਿਆ India ਨੇ, India ਨੇ ਸਿਵਿਲੀਅਨ ਜਗ੍ਹਾ ਦੇ ਉੱਤੇ ਆ ਕੇ Attack ਕੀਤਾ। ਸਾਡੇ 32, 30-32 ਦਾ ਨੰਬਰ ਉਹ ਦੱਸ ਰਹੇ ਨੇ ਕਿ Pakistan ਦਾ ਇਹ ਕਹਿਣਾ ਕਿ ਸਾਡੇ 32 ਸਿਵਿਲੀਅਨਸ ਨੂੰ ਭਾਰਤ ਨੇ ਉਸ ਦਿਨ ਮਾਰਿਆ ਤੇ ਕਈ ਜਣਿਆਂ ਨੂੰ ਫੱਟੜ ਕੀਤਾ, ਉਹਨਾਂ ਦੇ ਵਿੱਚ ਔਰਤਾਂ ਅਤੇ ਬੱਚੇ ਵੀ ਸ਼ਾਮਲ ਨੇ। ਇਹ Pakistan ਦਾ ਦਾਅਵਾ ਹੈ। ਸੋ ਓਬਵੀਅਸਲੀ ਇਹ ਤਾਂ ਇੱਕ ਨੈਰੇਟਿਵ ਦੀ ਹੁਣ ਜੰਗ ਚੱਲ ਰਹੀ ਆ। ਉਹ ਕਹਿੰਦੇ ਅਸੀਂ ਅੰਤਰਰਾਸ਼ਟਰੀ ਮੀਡੀਆ ਨੂੰ ਦਿਖਾ ਰਹੇ ਹਾਂ, India ਵਾਲੇ ਆਪਣੇ ਹਿਸਾਬ ਤੇ ਆਪਾਂ ਕਹਿ ਰਹੇ ਵੀ ਅਸੀਂ ਅੰਤਰਰਾਸ਼ਟਰੀ ਮੀਡੀਆ ਨੂੰ ਦੱਸ ਰਹੇ ਵੀ ਇੱਥੇ ਇੱਥੇ ਟਿਕਾਣੇ ਸੀਗੇ ਤੇ ਇੱਥੇ ਇੱਥੇ ਅਸੀਂ ਉਹਨਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਜੈਸ਼ ਏ ਮੁਹੰਮਦ ਤੇ ਲਸ਼ਕਰ ਏ ਤੋਇਬਾ ਦੇ ਖਾਸ ਕਰਕੇ ਗੱਲ ਚੱਲ ਰਹੀ ਆ, ਜਿਹੜਾ ਜੈਸ਼ ਦਾ Chief ਆ ਉਹਦੇ ਪਰਿਵਾਰਕ ਮੈਂਬਰਾਂ ਦੇ ਮਾਰੇ ਜਾਣ ਦੀ ਗੱਲ ਜਾਂ ਫੱਟੜ ਹੋਣ ਦੀ ਗੱਲ ਵੀ ਸਾਹਮਣੇ ਆ ਰਹੀ ਆ। ਅੱਛਾ, ਇਹ ਪਹਿਲੀ ਘਟਨਾ ਹੋ ਗਈ ਜੀ। ਪਹਿਲਾਂ Pahalgam ਹਮਲੇ ਤੋਂ ਬਾਅਦ India ਜਦ ਜਵਾਬ ਦਿੰਦਾ 9 ਜਗ੍ਹਾ ਤੇ Attack ਕਰਕੇ। ਫਿਰ ਲੰਘੇ ਰੋਜ਼ ਹੀ ਮੈਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਜਿਹਦੇ ਵਿੱਚ ਜਿਹੜਾ ਭਾਰਤ ਨੇ ਕਿਹਾ ਕਿ Pakistan ਨੇ ਭਾਰਤ ਦੇ ਕਈ ਸ਼ਹਿਰਾਂ ਦੇ ਉੱਤੇ ਹਮਲੇ ਕੀਤੇ, Panjab ਦੇ ਕਈ ਸ਼ਹਿਰ ਉਹਦੇ ਵਿੱਚ ਸ਼ਾਮਲ ਆ, ਜਲੰਧਰ, ਲੁਧਿਆਣਾ, ਕਪੂਰਥਲਾ। ਸੋ ਉਹਨਾਂ ਸ਼ਹਿਰਾਂ ਦੇ ਉੱਤੇ ਇੱਕ ਰਾਤ ਪਹਿਲਾਂ, ਭਾਰਤ ਦਾ ਇਹ ਕਲੇਮ ਆ ਕਿ ਇੱਕ ਰਾਤ ਪਹਿਲਾਂ Pakistan ਨੇ ਡਰੋਨ Attack ਕੀਤੇ ਇਹਨਾਂ ਸ਼ਹਿਰਾਂ ਦੇ ਉੱਤੇ ਤੇ ਅਸੀਂ ਉਹਨਾਂ ਡਰੋਨ ਅਟੈਕਾਂ ਨੂੰ ਅਸਫਲ ਬਣਾ ਦਿੱਤਾ। ਠੀਕ ਹੈ ਜੀ। ਤੇ ਭਾਰਤ ਦਾ ਇਹ ਕਹਿਣਾ ਕਿ ਅਸੀਂ ਉਹਨਾਂ ਡਰੋਨ ਅਟੈਕਾਂ ਨੂੰ ਅਸਫਲ ਬਣਾ ਕੇ ਅਸੀਂ ਜਵਾਬ ਦੇ ਵਿੱਚ Pakistan ਦੇ ਉੱਤੇ ਡਰੋਨ Attack ਕੀਤਾ ਤੇ ਅਸੀਂ ਲਾਹੌਰ ਦਾ ਜਿਹੜਾ ਉਹਨਾਂ ਦਾ ਡਿਫੈਂਸ ਮੈਕੈਨਿਜ਼ਮ ਸੀਗਾ, ਵੀ ਉਹਨਾਂ ਦਾ ਜਿਹੜਾ Air ਡਿਫੈਂਸ ਮੈਕੈਨਿਜ਼ਮ ਸੀਗਾ, ਅਸੀਂ ਉਹਨੂੰ ਤਬਾਹ ਕਰ ਦਿੱਤਾ। ਵੀ ਜਿਹੜੀ ਉਹਨਾਂ ਦੀ Air ਡਿਫੈਂਸ ਸੀਗੀ ਲਾਹੌਰ ਦੀ, ਉਹ ਅਸੀਂ ਨਸ਼ਟ ਕਰ ਦਿੱਤੀ ਤੇ ਅਸੀਂ ਉਹਨਾਂ ਦਾ Hamla ਜਿਹੜਾ ਭਾਰਤ ਦੇ ਉੱਤੇ ਹੋਇਆ ਉਹਨੂੰ ਵੀ ਤਬਾਹ ਕਰ ਦਿੱਤਾ। ਹੁਣ Pakistan ਇਹਦੇ ਉੱਤੇ ਇਹ ਕਹਿੰਦਾ ਕਿ ਅਸੀਂ Attack ਕੀਤਾ ਹੀ ਕੋਈ ਨਹੀਂ। ਉਹ ਕਹਿੰਦਾ ਇਹ ਬਿਲਕੁਲ ਝੂਠ ਗੱਲ ਹੈ, ਇਹ India ਨੇ ਤਾਂ ਆਪੇ Attack ਕਰ ਲਿਆ ਜੀ ਤੇ ਅਸੀਂ Attack ਕੀਤਾ ਕੋਈ ਨਹੀਂ। ਅੱਛਾ, Pakistan ਇਹ ਕਹਿ ਰਿਹਾ ਕਿ ਭਾਰਤ ਜਿਹੜਾ Pakistan ਜਾਂ ਮੁਸਲਮਾਨਾਂ ਤੇ ਸਿੱਖਾਂ ਦੇ ਦਰਮਿਆਨ ਇੱਕ ਜਿਹੜੀ ਆ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਦਾ ਇਹ ਕਹਿਣਾ ਕਿ Pakistan ਦੇ ਤੁਸੀਂ ਜਿੰਨੇ ਵੀ ਬੁਲਾਰੇ ਆ ਜਾਂ ਮੀਡੀਆ ਤੇ ਆ ਕੇ ਗੱਲ ਕਰਦੇ ਹੋ, ਬਾਰ-ਬਾਰ ਇਹ ਕਹਿ ਰਹੇ ਨੇ ਕਿ ਸਿੱਖਾਂ ਦੇ ਜਿਹੜੇ ਆ ਮਜ਼੍ਹਬੀ ਜਿਹੜੇ ਆ ਉਹਨਾਂ ਦੇ ਗੁਰਦੁਆਰੇ ਨੇ ਉਹ ਸਾਰੇ Pakistan ਦੇ ਵਿੱਚ ਨੇ, Sikh ਸਾਨੂੰ ਬਹੁਤ ਪਿਆਰ ਕਰਦੇ ਨੇ। ਤੇ ਫਿਰ ਤੁਹਾਨੂੰ ਪਤਾ ਉਹ ਸਾਰੀ ਖਾਲਿਸਤਾਨ ਵਾਲੀ ਲਾਈਨ ਤੇ Pakistan ਦੀ ਐਸਟੈਬਲਿਸ਼ਮੈਂਟ ਓਬਵੀਅਸਲੀ ਖਾਲਿਸਤਾਨ ਥਾਟ ਨੂੰ ਸਪੋਰਟ ਵੀ ਕਰਦੀ ਆ, ਉੱਧਰੋਂ ਫਿਰ ਗੁਰਪਤਵੰਤ Singh ਪੰਨੂ ਹੁਣਾਂ ਵਰਗੇ ਵੀ ਆ ਜਾਂਦੇ ਆ ਵਿੱਚੇ। ਸੋ ਉਹ ਜਿਹੜੇ Pakistan ਮਿਲਟਰੀ ਵਾਲੇ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਜਾਂ Pakistan ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਭਾਰਤ ਇੱਕ ਫਾਲਸ ਫਲੈਗ ਚੀਜ਼ ਕਰ ਰਿਹਾ ਤੇ ਅਸੀਂ Panjab ਦੇ ਉੱਤੇ ਕਦੇ ਵੀ ਨਾ Attack ਕੀਤਾ, ਨਾ ਅਸੀਂ ਕਰ ਸਕਦੇ ਹਾਂ, ਤੇ ਵੀ ਅਸੀਂ ਅੰਮ੍ਰਿਤਸਰ ਦੇ ਉੱਤੇ ਅਸੀਂ ਨਹੀਂ Attack ਕਰ ਸਕਦੇ, ਅਸੀਂ ਕਦੇ ਨਹੀਂ ਕਰਾਂਗੇ ਆਪਣੇ Sikh ਭਰਾਵਾਂ ਦੇ ਖਿਲਾਫ। ਇਹ ਉਹਨਾਂ ਦੇ ਬਹੁਤ ਸਾਰੇ ਕਈ ਸੀਨੀਅਰ ਮਿਲਟਰੀ ਦੇ ਲੋਕ ਆ ਕੇ ਕਹਿ ਰਹੇ ਨੇ, ਜਦ ਕਿ Attack ਓਬਵੀਅਸਲੀ ਹੋਏ ਨੇ। ਆਪਾਂ ਵੇਖਿਆ ਕਿ ਅੰਮ੍ਰਿਤਸਰ ਦੇ ਵਿੱਚੋਂ ਡਰੋਨ ਵੀ ਇੱਕ ਮਿਲਿਆ, ਉੱਥੇ ਦੇ ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਭਾਈ ਆਹ ਡਰੋਨ ਆ ਕੇ ਇੱਥੇ ਡਿੱਗਿਆ। ਤੇ ਉਹ ਹੁਣ Pakistan ਵਾਲੇ ਤਾਂ ਹਰੇਕ ਚੀਜ਼ India ਦੇ ਖਾਤੇ ਪਾਈ ਜਾਂਦੇ ਨੇ ਵੀ ਭਾਈ ਇਹਨਾਂ ਨੇ ਆਪ ਹੀ ਕਰਵਾ ਦਿੱਤਾ।
ਚਲੋ, ਇਹ ਜਿਹੜਾ ਦੂਸਰੀ ਗੱਲਬਾਤ ਹੋਈ, ਉਹਨੂੰ ਵੀ Pakistan ਵਾਲਿਆਂ ਨੇ ਕਹਿ ਤਾ ਵੀ ਅਸੀਂ ਤਾਂ ਨਹੀਂ ਇਹ ਕੀਤਾ। ਤੇ ਜਿਹੜੇ, ਹਾਂ, ਇਹ ਗੱਲ ਉਹਨਾਂ ਨੇ ਜ਼ਰੂਰ ਮੰਨੀ ਆ ਕਿ ਜਿਹੜੇ ਭਾਰਤ ਦੇ ਡਰੋਨ ਆ ਉਹ Pakistan ਦੇ ਵਿੱਚ ਜ਼ਰੂਰ ਗਏ ਆ। ਭਾਰਤ ਦੇ ਡਰੋਨ ਜਿਹੜੇ ਲਾਹੌਰ ਤੱਕ ਵੀ ਪਹੁੰਚੇ ਆ, ਗੁਜਰਾਂਵਾਲਾ ਤੱਕ ਵੀ ਪਹੁੰਚੇ ਆ, ਇਹ ਗੱਲ ਉਹਨਾਂ ਨੇ ਕਬੂਲ ਕੀਤੀ ਆ। ਤੇ ਇਹ ਸੋਰਸਸ ਦੇ ਹਵਾਲੇ ਨਾਲ Pakistan ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਵੀ ਇਹ ਇੱਥੇ ਤੱਕ ਡਰੋਨ ਉਹਨਾਂ ਨੇ ਕਿਉਂ ਪਹੁੰਚਣ ਦੇ ਦਿੱਤੇ, ਉਹਦੇ ਬਾਬਤ ਜਿਹੜਾ ਅੰਦਰੋਂ ਉਹ ਗੱਲ ਇਹ ਕਹਿ ਰਹੇ ਨੇ ਕਿ ਇੱਕ ਤਾਂ ਇਹ ਬਹੁਤ ਕੀਮਤੀ ਡਰੋਨ ਹੁੰਦੇ ਨੇ, ਇਹਨਾਂ ਦੇ ਵਿੱਚ ਬੜਾ ਤਗੜਾ ਮੈਕੈਨਿਜ਼ਮ ਹੁੰਦਾ ਤੇ ਇਹ ਤੁਹਾਡੀ ਸਾਰੀਆਂ ਚੀਜ਼ਾਂ ਇਹ ਦੇਖਦੇ ਨੇ। ਸੋ ਇਸ ਕਰਕੇ ਉਹ ਦੇਖਣਾ, Pakistan ਦਾ ਇਹ ਕਹਿਣਾ ਕਿ India ਵਾਲੇ ਦੇਖਣਾ ਚਾਹੁੰਦੇ ਸੀ ਕਿ ਸਾਡਾ ਜਿਹੜਾ ਡਿਫੈਂਸ ਸਿਸਟਮ ਹੈ ਉਹ ਕਿੱਦਾਂ ਤੇ ਕਿੱਥੇ ਆ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਬੜੇ ਹੀ ਤਰੀਕੇ ਨਾਲ ਇਹਨਾਂ ਨੂੰ ਕਈਆਂ ਨੂੰ ਅਸੀਂ ਜਿਹੜਾ ਹੈਕ ਕਰਕੇ ਸਿੱਟਿਆ ਤੇ ਕਈਆਂ ਨੂੰ ਅਸੀਂ ਜਿਹੜਾ ਜਾ ਕੇ ਉਹਨਾਂ ਨੂੰ ਫਿਜ਼ੀਕਲੀ ਉਹਨਾਂ ਨੂੰ ਮਾਰ ਗਿਰਾਇਆ। ਤੇ ਇਸ ਕਰਕੇ ਜਿਹੜਾ Pakistan ਦੇ ਅੰਦਰ ਜਿਹੜੀ ਗੱਲ ਵੀ ਹੋ ਰਹੀ ਆ ਵੀ ਇੱਥੇ ਤੱਕ ਡਰੋਨ ਪਹੁੰਚ ਕਿੱਦਾਂ ਗਏ, Pakistan ਦੀ ਮਿਲਟਰੀ ਜਿਹੜੀ ਕਿ ਆਪਣੇ ਆਪ ਨੂੰ ਬੜੀ ਤਕੜਾ ਕਹਿੰਦੀ ਆ, ਉਹਨਾਂ ਦੇ ਅੰਦਰ ਤੱਕ ਡਰੋਨ ਕਿੱਦਾਂ ਆ ਗਏ। ਸੋ ਚਲੋ, ਇਹ ਦੂਸਰੀ ਘਟਨਾ ਸੀ। ਫਿਰ ਤੀਸਰੀ ਘਟਨਾ ਜਿਹੜੀ ਆ ਲੰਘੀ ਰਾਤ ਨੂੰ ਹੁੰਦੀ ਆ, ਜਦੋਂ ਕਿ ਆਪਣੇ ਇੰਡੀਅਨ ਨਿਊਜ਼ ਚੈਨਲਾਂ ਤੇ ਲਗਾਤਾਰ ਇੱਦਾਂ ਲੱਗਦਾ ਸੀ ਵੀ ਬਿਲਕੁਲ ਹੀ War ਦਾ ਸ਼ੁਰੂ ਹੋ ਗਿਆ, ਜਗ੍ਹਾ ਜਗ੍ਹਾ ਤੇ ਕਿਤੇ ਲੜਾਈ ਹੋ ਰਹੀ ਆ ਤੇ Panjab ਦੇ ਵਿੱਚ, ਰਾਜਸਥਾਨ ਦੇ ਵਿੱਚ, ਜੰਮੂ ਦੇ ਵਿੱਚ ਬਲੈਕ ਆਊਟ ਆ, ਜੈਸਲਮੇਰ ਦੇ ਵਿੱਚ ਬਲੈਕ ਆਊਟ ਆ, Panjab ਦੇ ਕਈ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਆ ਤੇ Pakistan ਦੇ ਵੱਲੋਂ ਡਰੋਨ ਹਮਲੇ ਭਾਰਤ ਦੇ ਉੱਤੇ ਕੀਤੇ ਗਏ ਤੇ ਭਾਰਤ ਉਹਨਾਂ ਨੂੰ ਅਸਫਲ ਬਣਾ ਰਿਹਾ। ਤੇ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਜਿਹੜੀ ਮੁਤਾਬਕ ਕਿ ਤਿੰਨ ਜਗ੍ਹਾਵਾਂ ਦੇ ਉੱਤੇ, ਜਿਵੇਂ ਜੰਮੂ, ਪਠਾਨਕੋਟ ਤੇ ਊਧਮਪੁਰ, Panjab ਦੇ ਵਿੱਚ, ਰਾਜਸਥਾਨ ਦੇ ਵਿੱਚ ਤੇ ਜੰਮੂ Kashmir ਦੇ ਵਿੱਚ Pakistan ਦੇ ਵੱਲੋਂ ਡਰੋਨ ਹਮਲੇ ਭਾਰਤ ਦੇ ਉੱਤੇ ਕੀਤੇ ਗਏ ਲੰਘੀ ਰਾਤ ਤੇ ਇਹਨੂੰ ਨਾਕਾਮਯਾਬ ਕਰ ਦਿੱਤਾ ਭਾਰਤ ਦਾ ਜਿਹੜਾ Air ਡਿਫੈਂਸ ਸਿਸਟਮ ਆ ਉਸ ਨੇ। ਸੋ ਉਸ ਤੋਂ ਬਾਅਦ ਹੁਣ ਜਿਹੜਾ ਦੁਬਾਰਾ ਇਹ ਗੱਲ ਚੱਲ ਰਹੀ ਆ ਵੀ India ਹੁਣ ਇਹਦਾ ਰਿਸਪੌਂਡ ਕਿੱਦਾਂ ਕਰੇਗਾ, ਕਿਉਂਕਿ ਇੱਕ ਵਾਰ ਫਿਰ ਇਹਨੂੰ ਹਮਲਾ ਮੰਨਿਆ ਜਾ ਰਿਹਾ। ਤੇ ਇਹ Pakistan ਵਾਲੇ ਇਹਦੇ ਤੋਂ ਵੀ ਕਹਿ ਲਓ ਕਿ ਉਹਨਾਂ ਨੇ ਸਾਫ਼ ਜਵਾਬ ਦਿੱਤਾ। ਉਹਨਾਂ ਦਾ ਕਹਿਣਾ ਕਿ ਇਹ Attack ਵੀ ਡਰੋਨ Attack ਅਸੀਂ ਨਹੀਂ ਕੀਤਾ। ਉਹਨਾਂ ਦਾ ਇਹ ਕਹਿਣਾ ਕਿ ਇਹ ਵੀ ਭਾਰਤ ਦੇ ਵੱਲੋਂ ਆਪਣੇ ਉੱਥੇ ਹੀ ਕੁਝ ਕਰੀ ਜਾ ਰਹੇ ਨੇ ਤੇ ਅਸੀਂ ਇਹਦੇ ਬਾਬਤ, Pakistan ਕਹਿ ਲਓ ਕਿ ਇੱਕ ਤਰੀਕੇ ਨਾਲ ਉਹ ਕਹਿ ਰਿਹਾ ਕਿ ਅਸੀਂ ਇਹ ਵੀ ਡਰੋਨ Attack ਭਾਰਤ ਦੇ ਉੱਤੇ ਨਹੀਂ ਕੀਤੇ। ਤੇ ਹਾਲਾਂਕਿ ਇਹ ਜ਼ਰੂਰ ਆ, ਉਹ ਕਹਿ ਰਹੇ ਨੇ ਕਿ ਅਸੀਂ ਜਿਹੜਾ ਆਪਣਾ ਜਵਾਬ ਦੇਣ ਦਾ ਹੱਕ ਸਾਡਾ ਹੈਗਾ ਤੇ ਅਸੀਂ ਉਹ ਰੱਖਦੇ ਹਾਂ ਤੇ ਅਸੀਂ ਜਵਾਬ ਜਿਹੜਾ ਭਾਰਤ ਨੇ ਨੌ ਜਗ੍ਹਾਵਾਂ ਤੇ, ਜਿਹਨੂੰ ਕਿ ਭਾਰਤ ਦਹਿਸ਼ਤਗਰਦ ਦੇ ਉੱਤੇ ਕਾਰਵਾਈ ਕਹਿ ਰਿਹਾ, Pakistan ਦਾ ਕਹਿਣਾ ਕਿ ਅਸੀਂ ਇਹਦਾ ਜਵਾਬ ਜ਼ਰੂਰ ਦੇਵਾਂਗੇ। ਸੋ ਖੈਰ, ਲਗਾਤਾਰ ਬਹੁਤ ਸਾਰੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਜੁੜਦੇ ਰਹਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ੍ਰੀ ਅਕਾਲ।